ਸਵਾਗਤ ਹੈ ਆਪ ਸਭ ਦਾ Jagjeet Singh Saidoke YouTube channel ਤੇ। ਬਹੁਤ ਸਾਰਿਆਂ ਦੇ ਮੈਨੂੰ Instagram ਤੇ ਮੈਸੇਜ ਸੀ ਕਿ ਇੱਕ ਲੌਂਗ ਵੀਡੀਓ YouTube ਤੇ Overthinking ਜਿਹੜੇ ਮਨੁੱਖ ਕਰਦੇ ਨੇ ਉਹਨਾਂ ਬਾਰੇ ਬਣਾਓ। ਤਾਂ Overthinking ਦੇ ਕਾਰਨ ਕੀ ਨੇ, ਕਿਉਂ ਇਹ ਮਨੁੱਖ ਸੋਚਦਾ ਏ ਜ਼ਿਆਦਾ, ਉਹਦੇ ਆਪਾਂ ਕੁਝ ਕੁ ਪਾਰਟਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਫਸਟ ਆਫ ਆਲ, ਜ਼ਿੰਦਗੀ ਦੀਆਂ ਕੁਝ ਸੱਚੀਆਂ ਘਟਨਾਵਾਂ ਜਿਹਨੂੰ ਸਾਨੂੰ ਪ੍ਰਵਾਨ ਕਰ ਲੈਣਾ ਚਾਹੀਦਾ। ਪ੍ਰਵਾਨ ਮਤਲਬ ਮੰਨ ਲੈਣਾ ਚਾਹੀਦਾ, ਐਕਸੈਪਟ ਕਰ ਲੈਣਾ ਚਾਹੀਦਾ ਕਿ ਹੈ, ਹੋਣਾ ਏ, ਹੋ ਕੇ ਰਵੇਗਾ। ਜਨਮ ਹੋਇਆ ਏ ਬੰਦੇ ਦਾ, ਅਟੱਲ ਹੈ ਕਿ ਜੰਮਣ ਮਰਨਾ ਹੁਕਮ ਹੈ ਭਾਣੇ ਆਵੇ ਜਾਏ। ਗੁਰਬਾਣੀ ਨੇ ਕਿਹਾ ਕਿ ਜੋ ਜੰਮਿਆ ਏ ਉਹ ਇੱਕ ਨਾ ਇੱਕ ਦਿਨ ਮਰੇਗਾ। ਉਹ ਰੱਬ ਦਾ ਨਿਯਮ ਹੈ, ਅਕਾਲ ਪੁਰਖ ਪਰਮਾਤਮਾ ਦੀ ਇਹ ਕਹਿ ਲਓ ਕਿ ਕੁਦਰਤ ਦੇ ਅੰਦਰ ਵਿਧਾਨ, ਵਿਧੀ ਵਿਧਾਨ ਚੱਲਦਾ ਏ ਕਿ ਜਿਹੜਾ ਇਨਸਾਨ ਪੈਦਾ ਹੋਇਆ ਉਹ ਇੱਕ ਨਾ ਇੱਕ ਦਿਨ ਮਰੇਗਾ, ਭਾਵੇਂ ਬਚਪਨ ਵਿੱਚ ਮਰ ਜਾਏ, ਭਾਵੇਂ ਜਵਾਨੀ 'ਚ ਮਰ ਜਾਏ, ਭਾਵੇਂ ਬੁਢੇਪੇ 'ਚ ਮਰ ਜਾਏ, ਉਹਨੇ ਜਾਣਾ ਤੇ ਹੈ। ਇਹਨੂੰ ਮੰਨ ਲਿਆ। ਹੋ ਸਕਦਾ ਪਰਿਵਾਰਕ ਤੌਰ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ, ਕਈ ਤਰ੍ਹਾਂ ਦੇ ਘਾਟੇ ਵਾਧੇ ਜ਼ਿੰਦਗੀ ਨੂੰ ਜਿਉਂਦਿਆਂ ਸਾਹਮਣਾ ਕਰਨਾ ਪੈ ਜਾਂਦਾ ਏ। ਫਿਰ ਬਹੁਤੇ ਮਨੁੱਖ ਮੈਂ ਜ਼ਿੰਦਗੀ 'ਚ ਇਹ ਵੇਖਿਆ ਉਹਨਾਂ ਨੂੰ ਪ੍ਰਵਾਨ ਨਹੀਂ ਕਰ ਪਾਉਂਦੇ। ਮੰਨ ਲਓ ਕਿ ਕਿਸੇ ਬਿਮਾਰੀ ਦੇ ਦੁਆਰਾ ਜਾਂ ਕਿਸੇ ਘਰੇਲੂ ਲੜਾਈ ਝਗੜੇ ਦੇ ਦੁਆਰਾ ਜਾਂ ਕਿਸੇ ਵੀ ਢੰਗ ਦੇ ਨਾਲ ਕੋਈ ਐਕਸੀਡੈਂਟ ਹੋਇਆ, ਕੋਈ ਪਰਿਵਾਰਕ ਮੈਂਬਰ, ਕੋਈ ਭੈਣ ਭਰਾ, ਦੋਸਤ ਮਿੱਤਰ ਜਾਂ ਫਿਰ ਪਤੀ ਪਤਨੀ ਜਾਂ ਕੋਈ ਵੀ ਜਾ ਸਕਦਾ ਦੁਨੀਆ ਤੋਂ। ਪਰ ਬਹੁਤੇ ਲੋਕ ਦੁਨੀਆ ਤੇ ਐਸੇ ਵੇਖੇ ਜਾ ਸਕਦੇ ਨੇ ਜਿਹੜੇ ਇਸ ਸੱਚ ਨੂੰ ਪ੍ਰਵਾਨ ਨਹੀਂ ਕਰ ਪਾਉਂਦੇ ਤੇ ਵਾਰ-ਵਾਰ ਫਿਰ ਉਹ ਉਹੋ ਹੀ ਘਟਨਾ ਨੂੰ ਸੋਚ-ਸੋਚ ਕੇ ਪਰੇਸ਼ਾਨ ਹੁੰਦੇ ਰਹਿੰਦੇ ਨੇ, ਸਾਰੀ ਉਮਰ ਉਸ ਗਮ ਦੇ ਵਿੱਚ ਰਹਿੰਦੇ ਨੇ। ਠੀਕ ਹੈ, ਆਪਣੇ ਕਿਸੇ ਨੂੰ ਯਾਦ ਰੱਖਣਾ ਜਿਹਦੇ ਨਾਲ ਪਿਆਰ ਹੈ, ਜਿਹਦੇ ਨਾਲ ਸਨੇਹ ਹੈ, ਉਹ ਬੜੀ ਚੰਗੀ ਗੱਲ ਹੈ, ਪਰ ਉਹਨੂੰ ਨਾ ਭੁੱਲ ਪਾਉਣਾ ਤੇ ਉਹਨੂੰ ਸੋਚ-ਸੋਚ ਕੇ ਪਰੇਸ਼ਾਨ ਹੁੰਦੇ ਰਹਿਣਾ, ਇਹਨੂੰ ਗੁਰਬਾਣੀ ਪ੍ਰਵਾਨ ਨਹੀਂ ਕਰਦੀ। ਕਿਉਂਕਿ ਗੁਰਬਾਣੀ ਦਾ ਇਹ ਅਟੱਲ ਨਿਯਮ ਹੈ ਕਿ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਹੇ। ਕਿ ਜਿੱਦਾਂ ਦਾ ਉਸ ਅਕਾਲ ਪੁਰਖ ਪਰਮਾਤਮਾ ਦਾ ਹੁਕਮ ਹੈ ਉਵੇਂ ਹੀ ਹੋਣਾ ਹੈ ਤੇ ਉਹਦੇ ਵਿੱਚ ਹੀ ਮਨੁੱਖ ਨੇ ਆਉਣਾ ਹੈ, ਜਾਣਾ ਹੈ, ਉਹਦਾ ਹੁਕਮ ਹੈ। ਹੁਣ ਮਨੁੱਖ ਐਕਸੈਪਟ ਕਿਉਂ ਨਹੀਂ ਕਰ ਪਾਉਂਦਾ ਤੇ ਕਾਰਨ ਕੀ ਬਣਦੇ ਨੇ? ਪਹਿਲੀ ਗੱਲ ਤੇ ਜ਼ਿੰਦਗੀ ਦੇ ਵਿੱਚ ਵੇਖੋ, ਜ਼ਿੰਦਗੀ ਦਾ ਨਾਮ ਕੀ ਹੈ? ਪਿਆਰ, ਮੁਹੱਬਤ, ਨਫ਼ਰਤ, ਈਰਖਾ, ਇਮਾਨਦਾਰੀ, ਲਾਇਲਟੀ, ਨਿਮਰਤਾ, ਜੀਵਨ ਦੇ ਵਿੱਚ ਸਬਰ, ਸੰਤੋਖ। ਇਹਦੇ ਦੂਜੇ ਪੱਖ ਵੀ ਨੇ, ਧੋਖੇ, ਬੇਈਮਾਨੀਆਂ, ਠੱਗੀ, ਫਰੇਬ ਤੇ ਮਨੁੱਖਾਂ ਦੇ ਨਾਲ ਕੋਈ ਡਕੈਤੀਆਂ, ਘਰਾਂ ਦੇ ਵਿੱਚ ਚੋਰੀਆਂ ਆਦਿਕ ਬਹੁਤ ਕੁਝ, ਐਕਸੀਡੈਂਟਸ ਹੋਣੇ, ਲੋਕਾਂ ਤੇ ਅੱਤਿਆਚਾਰ ਹੋਣਾ, ਬਹੁਤ ਕੁਝ ਹੈ। ਤੇ ਜਪਜੀ ਸਾਹਿਬ ਬਾਣੀ ਵਿੱਚ ਅਸੀਂ ਇਹ ਪੜ੍ਹਦੇ ਹਾਂ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਅਸੰਖਾਂ ਮੂਰਖ ਵੀ ਨੇ, ਧੋਖੇਬਾਜ਼ ਵੀ ਨੇ, ਹਰਾਮਖੋਰ ਨੇ। ਗੁਰਬਾਣੀ ਨੇ ਹਰ ਪੱਖ ਤੋਂ ਸੁਚੇਤ ਕੀਤਾ ਕਿ ਐਸੇ ਮਨੁੱਖ ਸੰਸਾਰ ਦੇ ਅੰਦਰ ਹੈਗੇ ਨੇ ਤੇ ਇਹਨਾਂ ਤੋਂ ਸੁਚੇਤ ਰਹਿਣਾ ਹੈ। ਚੰਗੇ ਪੱਖ ਵੀ ਹੈਗੇ ਨੇ, ਮਾੜੇ ਪੱਖ ਵੀ ਹੈਗੇ ਨੇ ਤੇ ਵਾਪਰੇਗਾ ਜ਼ਿੰਦਗੀ ਵਿੱਚ ਸਭ ਕੁਝ ਹੀ। ਹੁਣ ਇਹ ਤੇ ਨਹੀਂ ਹੈਗਾ ਕਿ ਸਾਰੀ ਜ਼ਿੰਦਗੀ ਸੁੱਖ ਸੁੱਖ ਨਾਲ ਹੀ ਚੱਲੇਗੀ ਤੇ ਇਹ ਵੀ ਨਹੀਂ ਹੈਗਾ ਕਿ ਸਾਰੀ ਜ਼ਿੰਦਗੀ ਦੁੱਖਾਂ ਦੇ ਵਿੱਚ ਹੀ ਚੱਲੇਗੀ।
ਸਾਰੀ ਜ਼ਿੰਦਗੀ ਟਿਕੀ ਹੋਈ ਹੈ, ਜਿਵੇਂ ਦਿਨ ਰਾਤ ਨੇ, ਹਵਾ ਪਾਣੀ ਨੇ, ਇਸੇ ਹੀ ਤਰ੍ਹਾਂ ਦੁੱਖ ਸੁੱਖ ਨੇ, ਹਾਸੇ ਪਰੇਸ਼ਾਨੀਆਂ ਨੇ, ਹਾਸੇ ਦੁੱਖ ਵੀ ਨੇ, ਸਾਰਾ ਕੁਝ ਜ਼ਿੰਦਗੀ ਦੇ ਵਿੱਚ ਹੈਗਾ ਏ। ਮੰਨ ਲਓ ਤੁਸੀਂ ਕੁਝ ਗਲਤ ਨਹੀਂ ਕੀਤਾ, ਪਰ ਕੀ ਤੁਹਾਡੇ ਨਾਲ ਬਿਲਕੁਲ ਕੁਝ ਗਲਤ ਨਹੀਂ ਹੋਵੇਗਾ? ਫਿਰ ਵੀ ਹੋਵੇਗਾ। ਕੋਈ ਬੇਈਮਾਨ, ਕੋਈ ਧੋਖੇਬਾਜ਼, ਕੋਈ ਗਲਤ ਇਨਸਾਨ ਟੱਕਰ ਜਾਏ, ਉੱਥੇ ਰਿਸ਼ਤੇ ਟੁੱਟਣਗੇ ਵੀ, ਬਣਨਗੇ ਵੀ, ਬਹੁਤ ਕੁਝ ਹੋਣਾ ਹੈ। ਪਰ ਕੀ ਜੇ ਤੁਸੀਂ ਉਸ ਹੋ ਚੁੱਕੇ, ਉਸ ਹੈਪਨ ਹੋ ਚੁੱਕੇ, ਉਸ ਵਾਪਰ ਚੁੱਕੀ ਘਟਨਾ ਨੂੰ ਨਾਲ-ਨਾਲ ਚੁੱਕ ਕੇ ਲਿਆਉਂਗੇ, ਤਾਂ ਤੁਸੀਂ ਕਦੇ ਵੀ Overthinking ਦੇ ਵਿੱਚੋਂ ਨਿਕਲ ਨਹੀਂ ਸਕਦੇ, ਕਿਉਂਕਿ ਜ਼ਿੰਦਗੀ ਹੈ ਤਾਂ ਜ਼ਿੰਦਗੀ ਵਿੱਚ ਸਭ ਕੁਝ ਵਾਪਰੇਗਾ। ਗੁਰੂ ਸਾਹਿਬਾਨ ਨੂੰ ਆਪਣੇ ਧਿਆਨ ਦੇ ਵਿੱਚ ਲੈ ਕੇ ਆਓ, ਕੀ ਉਹਨਾਂ ਦੇ ਨਾਲ ਕੀ ਕੁਝ ਨਹੀਂ ਵਾਪਰਿਆ, ਬੇਵਜ੍ਹਾ ਵਾਪਰਿਆ। ਉਹ ਸੰਸਾਰ ਦਾ ਭਲਾ ਚਾਹੁੰਦੇ ਸੀ, ਸੰਸਾਰ ਨੂੰ ਇੱਕ ਕਰਨਾ ਚਾਹੁੰਦੇ ਸੀ, ਉਹ ਤੇ ਸੰਸਾਰ ਦਾ ਕੁਝ ਵੀ ਮਾੜਾ ਨਹੀਂ ਕਰਨਾ ਚਾਹੁੰਦੇ, ਫਿਰ ਵੀ ਉਹਨਾਂ ਨਾਲ ਗਲਤ ਕਿਉਂ ਹੋ ਗਿਆ, ਫਿਰ ਵੀ ਉਹਨਾਂ ਨਾਲ ਮਾੜਾ ਕਿਉਂ ਹੋ ਗਿਆ? ਇਹਦਾ ਕਾਰਨ ਹੈ ਵੱਡਾ। ਜ਼ਿੰਦਗੀ ਦੇ ਵਿੱਚ ਕੁਝ ਇਨਸਾਨ ਉਹ ਨੇ ਜਿਹੜੇ ਘਰ ਪਰਿਵਾਰ ਤੱਕ ਜ਼ਿੰਦਗੀ ਜਿਉਂਦੇ ਨੇ। ਗੁਰੂ ਸਾਹਿਬਾਨ ਨੇ ਜ਼ਿੰਦਗੀ ਜਿਉਈ ਲੋਕਾਂ ਦੇ ਲਈ, ਸਮਾਜ ਦੇ ਲਈ। ਉਹ ਦੁੱਖ ਸਹੇੜਨ ਦੀ ਉਹਨਾਂ ਨੂੰ ਕੋਈ ਲੋੜ ਨਹੀਂ, ਆਪਣਾ ਘਰ ਪਰਿਵਾਰ ਦੇ ਵਿੱਚ ਰਹਿ ਕੇ ਜ਼ਿੰਦਗੀ ਜਿਉ ਸਕਦੇ ਨੇ ਜਿਵੇਂ ਅਸੀਂ ਜਿਉਂਦੇ ਹਾਂ। ਪਰ ਗੁਰੂ ਸਾਹਿਬਾਨ ਨੇ ਦੁੱਖ ਸਹੇੜੇ ਨੇ ਤੇ ਉਹ ਦੁੱਖ ਉਹਨਾਂ ਲਈ ਦੁੱਖ ਨਹੀਂ, ਉਹਨਾਂ ਦੇ ਲਈ ਕੋਈ ਪਰੇਸ਼ਾਨੀ ਨਹੀਂ, ਉਹਨਾਂ ਲਈ ਸ਼ਹੀਦੀਆਂ ਕੋਈ ਦੁੱਖ ਨਹੀਂ, ਕੋਈ ਘਾਟਾ ਨਹੀਂ, ਕੋਈ ਪ੍ਰੋਬਲਮ ਨਹੀਂ। ਕਿਉਂ? ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਨੂੰ ਪਤਾ ਹੈ ਕਿ ਮਾਨਵਤਾ ਦੇ ਲਈ, ਸਮਾਜ ਦੇ ਲਈ ਕੁਝ ਚੰਗਾ ਕਰਨਾ ਹਰ ਮਨੁੱਖ ਦਾ ਫਰਜ਼ ਹੈ। ਉਹ ਇੱਕ ਅਲੱਗ ਪਾਰਟ ਹੋ ਗਿਆ ਕਿ ਉਹ ਕੋਈ ਘਾਟਾ ਵਾਧਾ ਨਹੀਂ, ਉਹ ਸੁੱਖ ਹੀ ਸੁੱਖ ਹੈ ਉਹਨਾਂ ਦੇ ਲਈ। ਪਰ ਇੰਨਾ ਕੁਝ ਸਹਾਰ ਕੇ ਵੀ ਉਹਨਾਂ ਨੇ ਇੱਕ ਵਾਰ ਇਹ ਨਹੀਂ ਕਿਹਾ ਕਿ ਮੈਂ Overthinking ਕਰਾਂ, ਦੁਬਾਰਾ ਉਸ ਘਟਨਾ ਨੂੰ ਸੋਚਾਂ, ਦੁਬਾਰਾ ਉਸ ਮੂਮੈਂਟ ਦੇ ਵਿੱਚ ਜਾਵਾਂ, ਕਿਉਂ ਹੋਇਆ ਸਾਡੇ ਪਰਿਵਾਰ ਦੇ ਨਾਲ, ਕਿਉਂ ਹੋਇਆ ਸਾਡੇ ਘਰਾਣੇ ਦੇ ਨਾਲ, ਕਿਉਂ ਹੋਇਆ ਮੇਰੇ ਮਾਤਾ ਪਿਤਾ ਦੇ ਨਾਲ, ਕਿਉਂ ਹੋਇਆ ਮੇਰੇ ਸਾਹਿਬਜ਼ਾਦਿਆਂ ਦੇ ਨਾਲ। ਗੁਰੂ ਸਾਹਿਬਾਨ ਕਿਤੇ ਵੀ ਇੱਕ ਵਾਰ ਵੀ ਇਹ ਗੱਲ ਨਹੀਂ ਸੋਚਦੇ, ਉਹ ਸੋਚਣਾ ਹੀ ਨਹੀਂ ਚਾਹੁੰਦੇ। ਉਹ ਤੇ ਕਹਿ ਰਿਹਾ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੇ। ਕਿ ਮੈਨੂੰ ਤੇਰਾ ਕੀਤਾ ਹੋਇਆ ਮਿੱਠਾ ਲੱਗਦਾ, ਜੋ ਤੂੰ ਕਰਨਾ ਸੀ ਉਹ ਕਰ ਦਿੱਤਾ, ਜੋ ਹੋਣਾ ਸੀ ਉਹ ਹੋ ਗਿਆ ਏ, ਮੈਨੂੰ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਕੋਈ ਕੰਪਲੇਨ ਨਹੀਂ, ਕੋਈ ਤੇਰੇ ਨਾਲ ਦੋਸ਼ ਭਾਵਨਾ ਨਹੀਂ, ਜੋ ਹੋ ਰਿਹਾ ਤੇਰੇ ਹੁਕਮ 'ਚ ਹੋ ਰਿਹਾ, ਚੰਗਾ ਹੀ ਹੋ ਰਿਹਾ ਏ। ਜਦੋਂ ਇਸ ਭਾਵਨਾ ਤੋਂ, ਇਸ ਐਂਗਲ ਤੋਂ ਜ਼ਿੰਦਗੀ ਨੂੰ ਵੇਖਾਂਗੇ ਕਿ ਗੁਰੂ ਸਾਹਿਬਾਨ ਇੱਕ ਵਾਰ ਵੀ ਉਸ ਅਕਾਲ ਪੁਰਖ ਪਰਮਾਤਮਾ ਨਾਲ ਗਿਲਾ ਨਹੀਂ ਕਰਦੇ, ਅਸੀਂ ਕਿੰਨੇ ਗਿਲੇ ਕਰਦੇ ਹਾਂ, ਅਸੀਂ ਕਿੰਨਾ ਦੁੱਖ ਸੁੱਖ ਦੀਆਂ ਬਾਤਾਂ ਦੇ ਵਿੱਚ ਖੁੱਭ ਜਾਂਦੇ ਹਾਂ ਅਤੇ ਰੱਬ ਦੇ ਨਾਲ ਅਸੀਂ ਗਿਲੇ ਕਰਨੇ, ਸ਼ਿਕਵੇ ਕਰਨੇ, ਸ਼ਿਕਾਇਤਾਂ ਕਰਨੀਆਂ, ਕੰਪਲੇਨਸ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਫਿਰ ਉਦਾਹਰਨ ਦੇ ਤੌਰ ਤੇ ਸਮਝਿਓ, ਮੰਨ ਲਓ ਕਿ ਤੁਹਾਡੇ ਹੱਥ ਦੇ ਵਿੱਚ ਨਾ ਇੱਕ ਪਾਣੀ ਦਾ ਗਲਾਸ ਹੈ। ਮੈਂ ਤੁਹਾਨੂੰ ਕਹਾਂ ਇਹਨੂੰ 2 ਮਿੰਟ ਲਈ ਫੜ ਕੇ ਰੱਖਣਾ, ਤੁਸੀਂ 2 ਮਿੰਟ ਬੜੇ ਆਰਾਮ ਨਾਲ ਫੜ ਕੇ ਉਹਨੂੰ ਰੱਖ ਲਓਗੇ। ਮੈਂ ਤੁਹਾਨੂੰ ਕਹਾਂ ਇਹਨੂੰ ਅੱਧਾ ਘੰਟਾ ਫੜ ਕੇ ਰੱਖਣਾ, ਬਹੁਤ ਮੁਸ਼ਕਲ ਹੋ ਜਾਊ। ਮੈਂ ਤੁਹਾਨੂੰ ਕਹਾਂ ਪੂਰਾ ਦਿਨ ਇਹਨੂੰ ਫੜ ਕੇ ਰੱਖੋ ਹੱਥ ਦੇ ਵਿੱਚ, ਪੂਰਾ ਦਿਨ ਦੇ ਵਿੱਚ ਤੁਹਾਡੀ ਬਾਂਹ ਆਕੜ ਜਾਊਗੀ, ਮਰਨ ਤੇ ਆ ਜਾਓਗੇ, ਤੁਸੀਂ ਧੱਕੇ ਨਾਲ ਆਪਣੀ ਬਾਂਹ ਨੂੰ ਥੱਲੇ ਸੁੱਟੋਗੇ ਕਿਉਂਕਿ ਉਹਨੂੰ ਬਾਂਹ ਥੱਕ ਚੁੱਕੀ ਹੈ। ਹਾਲਾਂਕਿ ਪਾਣੀ ਦੇ ਉਸ ਗਲਾਸ ਦਾ ਕੋਈ ਭਾਰ ਨਹੀਂ, ਬਾਂਹ ਦੀ ਕਪੈਸਿਟੀ ਖਤਮ ਹੋ ਗਈ ਹੈ ਕਿ ਉਹ ਹੁਣ ਉਹਨੂੰ ਹੋਲਡ ਕਰ ਸਕੇ ਓਨਾ ਟਾਈਮ। ਬਾਂਹ ਦੀ ਜਿਹੜੀ ਪਾਵਰ ਹੈ, ਜਿਹੜੀ ਸ਼ਕਤੀ ਹੈ, ਉਹ ਖਤਮ ਹੋ ਚੁੱਕੀ ਹੈ। ਇਸੇ ਹੀ ਤਰ੍ਹਾਂ ਦਿਮਾਗ ਦੀ ਵੀ ਇੱਕ ਕਪੈਸਿਟੀ ਹੁੰਦੀ ਹੈ। ਅਸੀਂ ਇਹਦੇ ਤੇ ਲੋਡ ਇੰਨਾ ਪਾਉਂਦੇ ਹਾਂ ਬੀਤੀ ਹੋਈ ਚੀਜ਼ ਨੂੰ ਸੋਚ-ਸੋਚ ਕੇ, ਵਾਪਰੀ ਹੋਈ ਘਟਨਾ ਨੂੰ ਸੋਚ-ਸੋਚ ਕੇ, ਕਿ ਆਪਣੀ ਬਾਡੀ ਤੇ ਜੋ ਸੋਚਦੇ ਹਾਂ, ਜੋ ਸਮਝਦੇ ਹਾਂ, ਉਹ ਪੂਰਾ ਅਸਰ ਪਾ ਦਿੰਦੇ ਹਾਂ ਅਸੀਂ। ਤਾਂਹੀਓ ਕਈ ਮਨੁੱਖ ਟੈਨਸ਼ਨ, ਡਿਪਰੈਸ਼ਨ, ਪਰੇਸ਼ਾਨੀਆਂ, ਪੱਖੇ ਨਾਲ ਲਟਕਣਾ, ਮਰ ਜਾਂਦੇ ਨੇ, ਆਤਮ ਹੱਤਿਆ ਕਰ ਲੈਂਦੇ ਨੇ, ਬਹੁਤ ਕੁਝ ਹੁੰਦਾ ਏ। ਹਰ ਕਿਸੇ ਤੋਂ ਇਹਨੂੰ ਹੈਂਡਲ ਕਰਨਾ ਮੈਂਟਲੀ ਪਰੇਸ਼ਾਨੀਆਂ ਨੂੰ ਸੌਖਾ ਨਹੀਂ ਹੁੰਦਾ। ਮੈਂ ਕਹਿੰਦਾ ਵਾਹਿਗੁਰੂ ਕਦੇ ਵੀ ਕੋਈ ਇਸ ਰਾਹ ਨਾ ਜਾਵੇ, ਪਰ ਇਹ ਅਸੀਂ ਪ੍ਰੈਸ਼ਰ ਪਾ ਦਿੰਦੇ ਹਾਂ ਆਪਣੇ ਦਿਮਾਗ ਤੇ ਜਦੋਂ ਉਹਨੂੰ ਹੋਲਡ ਕਰਕੇ ਰੱਖਦੇ ਹਾਂ ਜੋ ਬੀਤ ਗਿਆ, ਤੇ ਜੋ ਬੀਤ ਗਿਆ ਉਹਨੂੰ ਬਦਲਿਆ ਨਹੀਂ ਜਾ ਸਕਦਾ। ਤੇ ਅਸੀਂ ਕੋਸ਼ਿਸ਼ ਇਹੋ ਹੀ ਕਰਦੇ ਹਾਂ ਕਿ ਆਈ ਵਿਸ਼ ਮੈਂ ਕਿਸੇ ਤੋਂ ਕਾਸ਼ ਪੁੱਛ ਲੈਂਦਾ, ਇਸ ਤਰ੍ਹਾਂ ਕੁਝ ਨਾ ਹੁੰਦਾ, ਇਸ ਤਰ੍ਹਾਂ ਕੋਈ ਰਿਸ਼ਤਾ ਨਾ ਟੁੱਟਦਾ, ਇਸ ਤਰ੍ਹਾਂ ਕੋਈ ਘਾਟਾ ਨਾ ਪੈਂਦਾ, ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਉਂਦੀ, ਕਾਸ਼ ਮੈਂ ਕੁਝ ਐਸਾ ਹੱਲ ਕਰ ਲੈਂਦਾ। ਪਰ ਇਹ ਜ਼ਿੰਦਗੀ ਹੈ, ਜੋ ਹੋਣਾ ਸੀ ਉਹ ਹੋ ਕੇ ਹੀ ਰਹਿਣਾ ਸੀ, ਉਹ ਵਾਪਰਨਾ ਸੀ, ਉਹ ਤੁਹਾਡੀ ਜ਼ਿੰਦਗੀ ਦਾ ਹਿੱਸਾ ਸੀ, ਉਹ ਬੀਜੇ ਹੋਏ ਕਰਮਾਂ ਦਾ ਫਲ ਸੀ, ਉਹ ਸਾਹਮਣੇ ਆਉਣਾ ਸੀ। ਪਰ ਜੇ ਤੁਸੀਂ ਹੁਣ ਵੀ ਅੱਗੇ ਵੱਧ ਸਕਦੇ ਹੋ, Overthinking ਦੇ ਵਿੱਚੋਂ ਨਿਕਲ ਸਕਦੇ ਹੋ, ਇਹਨਾਂ ਪਰੇਸ਼ਾਨੀਆਂ ਚੋਂ ਨਿਕਲ ਸਕਦੇ ਹੋ, ਕਿਉਂਕਿ ਉਹਨੂੰ ਬਦਲਣ ਦਾ ਹੁਣ ਕੋਈ ਜਰੀਆ ਨਹੀਂ ਹੈਗਾ। ਪਿੱਛੇ ਜੋ ਹੋ ਗਿਆ ਉਹਨੂੰ ਤੁਸੀਂ ਅਨੇਕਾਂ ਵਾਰ ਸੋਚ ਲਓ, ਉਹਨੂੰ ਬਦਲਣ ਦਾ ਕੋਈ ਵੀ ਹੋਰ ਤਰੀਕਾ, ਢੰਗ, ਉਪਾਅ, ਵੇ ਨਹੀਂ ਹੈਗਾ ਕਿ ਉਹਨੂੰ ਤੁਸੀਂ ਚੇਂਜ ਕਰ ਸਕੋ। ਉੱਥੋਂ ਬਸ ਇੱਕੋ ਹੀ ਹੋ ਸਕਦਾ ਏ, ਅਗਾਂਹ ਕੁਤਰਾਂ ਪਿੱਛਾ ਫੇਰ ਨਾ ਮੁੜ ਹਾਂ। ਗੁਰਬਾਣੀ ਦਾ ਇਹ ਬਚਨ ਹੈ। ਗੁਰੂ ਪਾਤਸ਼ਾਹ ਕਹਿੰਦੇ ਜੋ ਜ਼ਿੰਦਗੀ ਵਿੱਚ ਹੋ ਗਿਆ, ਜੋ ਵਾਪਰ ਗਿਆ, ਉਹਦੇ ਵੱਲ ਬਿਲਕੁਲ ਧਿਆਨ ਨਾ ਦਿਓ, ਅਗਾਂਹ ਵੱਲ ਨਿਗਾਹ ਰੱਖੋ, ਹਮੇਸ਼ਾ ਅਗਾਂਹ ਵੱਲ ਨਿਗਾਹ ਰੱਖੋ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਕਹਿੰਦੇ ਤੁਹਾਨੂੰ ਫਿਰ ਵੀ ਬਹੁਤ ਕੁਝ ਦੇ ਦਊਗਾ ਜੇ ਤੁਸੀਂ ਅਗਾਂਹ ਵੱਲ ਨੂੰ ਨਿਗਾਹ ਕਰ ਲਈ, ਪਰ ਜੇ ਪਿੱਛੇ ਵੱਲ ਤੋਂ ਨਿਗਾਹ ਹਟਾ ਲਓ, ਪਾਸਟ ਬਾਰੇ ਸੋਚਣਾ ਬੰਦ ਕਰ ਦਿਓ। ਜਿੰਨੀ ਐਨਰਜੀ, ਜਿੰਨੀ ਪਾਵਰ ਤੁਸੀਂ ਹੁਣ ਪਾਸਟ ਜੋ ਲੰਘ ਚੁੱਕਾ ਉਹਦੇ ਤੇ ਲਾ ਰਹੇ ਹੋ, ਉਨੀ ਸਾਰੀ ਐਨਰਜੀ ਪ੍ਰੈਜ਼ੈਂਟ ਨੂੰ ਬਿਲਡ ਕਰਨ ਤੇ ਅਗਾਂਹ ਫਿਊਚਰ ਨੂੰ ਵੇਖਣ ਚ ਲਾਓ, ਕੁਝ ਸਿੱਖਣ ਚ ਲਾਓ, ਨਵਾਂ ਕਮਾਉਣ ਚ ਲਾਓ, ਨਵੀਆਂ ਚੀਜ਼ਾਂ ਗੇਨ ਕਰੋ ਆਪਣੀ ਜ਼ਿੰਦਗੀ ਦੇ ਵਿੱਚ। ਤਾਂ ਉਹ ਤੋਂ ਬਿਨਾਂ ਇਹ Overthinking ਖਤਮ ਨਹੀਂ ਹੋਣੀ। ਤੇ Overthinking ਦਾ ਮਤਲਬ ਇੱਕ ਇਹ ਵੀ ਹੁੰਦਾ ਏ ਕਿ ਕੋਈ ਘਟਨਾ ਕਈ ਵਾਰ ਵਾਪਰੀ ਨਹੀਂ ਹੁੰਦੀ, ਜਦੋਂ ਅਸੀਂ ਫਿਊਚਰ ਬਾਰੇ ਸੋਚਦੇ ਹਾਂ, ਫਿਊਚਰ 'ਚ ਉਹ ਘਟਨਾ ਹੋਣ ਤੇ ਅਸੀਂ ਜਿੱਥੇ ਬੈਠੇ ਹਾਂ ਪ੍ਰੈਜ਼ੈਂਟ, ਜਿਹੜਾ ਉਹ ਗੈਪ ਹੈ ਵਿੱਚ ਕਿ ਹਾਲੇ ਘਟਨਾ ਵਾਪਰੀ ਨਹੀਂ, ਅਸੀਂ ਉਹ ਪਰੇਸ਼ਾਨੀਆਂ ਦੀਆਂ ਪੌੜੀਆਂ ਬੀਜ ਖੜੀਆਂ ਕਰ ਰਹੇ ਹਾਂ। ਘਟਨਾ ਕੋਈ ਹੋਈ ਨਹੀਂ, ਪਰ ਆਪਾਂ ਸੋਚ-ਸੋਚ ਕੇ ਪਰੇਸ਼ਾਨ ਆ, ਕਿਵੇਂ ਹੋਵੇਗਾ, ਕਿਵੇਂ ਵਾਪਰੇਗਾ, ਕੱਲ੍ਹ ਕੀ ਹੋਵੇਗਾ, ਕਿੱਦਾਂ ਕੀ ਵਾਪਰੇਗਾ, ਕੀ ਜ਼ਿੰਦਗੀ 'ਚ ਹੋ ਜਾਣਾ ਹੈ, ਘਰ ਪਰਿਵਾਰ, ਬਹੁਤ ਕੁਝ ਹੁੰਦਾ ਹੈ ਬੰਦੇ ਦੀ ਲਾਈਫ ਦੇ ਵਿੱਚ। ਕੈਰੀਅਰ ਹੈ, ਫਿਊਚਰ ਹੈ, ਲਾਈਫ ਹੈ, ਮੈਰਿਜ ਹੈ, ਬਹੁਤ ਕੁਝ ਹੈ, ਫਾਈਨੈਂਸ਼ੀਅਲੀ ਕਿਵੇਂ ਹੋਣਾ ਹੈ, ਪਰ ਕੱਲ੍ਹ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ। Future is unpredictable.
ਫਿਊਚਰ ਬਾਰੇ ਕੱਲ੍ਹ ਕਿਸੇ ਨੂੰ ਕੁਝ ਵੀ ਨਹੀਂ ਪਤਾ। ਕਿਸੇ ਨੇ ਬੜੀ ਸੋਹਣੀ ਗੱਲ ਲਿਖੀ ਕਿ ਜ਼ਿੰਦਗੀ ਇੱਕ ਕਿਤਾਬ ਦੀ ਤਰ੍ਹਾਂ ਹੈ ਤੇ ਹਰ ਜ਼ਿੰਦਗੀ ਦੇ ਪੰਨੇ ਤੇ ਅਗਲੇ ਚੈਪਟਰ ਦੇ ਵਿੱਚ ਕੀ ਹੋਵੇਗਾ ਕਿਸੇ ਨੂੰ ਕੁਝ ਨਹੀਂ ਪਤਾ, ਕੱਲ੍ਹ ਕੀ ਵਾਪਰੇਗਾ ਕਿਸੇ ਨੂੰ ਕਿਸੇ ਬਾਰੇ ਕੁਝ ਨਹੀਂ ਪਤਾ। ਤਾਂ ਫਿਰ ਭਾਈ ਆ ਸਾਨੂੰ ਇਹਨਾਂ ਗੱਲਾਂ ਚੋਂ, ਅਸੀਂ ਪਰੇਸ਼ਾਨੀਆਂ ਚੋਂ, Overthinking ਚੋਂ ਤਾਂ ਨਿਕਲ ਸਕਦੇ ਹਾਂ, ਪਾਸਟ ਬਾਰੇ ਸੋਚਣਾ ਬੰਦ ਕਰ ਦਈਏ, ਪ੍ਰੈਜ਼ੈਂਟ 'ਚ ਜਿਉਣਾ ਸ਼ੁਰੂ ਕਰੀਏ, ਫਿਊਚਰ 'ਚ ਜੋ ਹੋਵੇਗਾ ਜਿਵੇਂ ਹੋਵੇਗਾ ਬਸ ਇਹ ਕਹੀਏ ਜੋ ਹੋਊਗਾ ਦੇਖਿਆ ਜਾਊਗਾ। ਤੇ ਵਾਹਿਗੁਰੂ ਦੇਖਣ ਦੀ ਹਿੰਮਤ ਬਖਸ਼ਣ, ਨਾਲ ਖੜ੍ਹੇ ਰਹਿਣ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਨੇ ਪੈਦਾ ਕੀਤਾ। ਗੁਰਬਾਣੀ ਅੰਦਰ ਇਹ ਬਚਨ ਪੜ੍ਹਦੇ ਹਾਂ, ਤੂੰ ਕਾਹੇ ਡੋਲੇ ਪ੍ਰਾਣੀਆਂ ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ, ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਦਿਲਾਂ ਦੀਆਂ ਜਾਣਨ ਵਾਲਾ ਤੇ ਮਨੁੱਖ ਤੈਨੂੰ ਵੀ ਸੰਭਾਲੂਗਾ। ਤੂੰ ਡੋਲਦਾ ਕਿਉਂ ਆ, ਘਬਰਾਉਣਾ ਕਿਉਂ ਆ? ਪੂਰਨ ਵਿਸ਼ਵਾਸ ਬਣਾਓ ਅਕਾਲ ਪੁਰਖ ਪਰਮਾਤਮਾ ਤੇ। ਇਤਿਹਾਸ ਵਿੱਚ ਕਿੰਨੀਆਂ ਘਟਨਾਵਾਂ ਨੇ ਐਸੀਆਂ, ਤੁਸੀਂ ਝਾਤੀ ਮਾਰ ਕੇ ਵੇਖੋ, ਇੱਕ ਵਾਰ ਵੀ ਉਹਨਾਂ ਨੇ ਅਕਾਲ ਪੁਰਖ ਪਰਮਾਤਮਾ ਨਾਲ ਗਿਲਾ ਨਹੀਂ ਕੀਤਾ। ਭਾਈ ਤਾਰੂ ਸਿੰਘ ਜੀ ਨੇ ਗਿਲਾ ਕੀਤਾ ਕਿ ਬਾਬਾ ਦੀਪ ਸਿੰਘ ਜੀ ਨੇ ਗਿਲਾ ਕੀਤਾ, ਭਾਈ ਮਣੀ ਸਿੰਘ ਜੀ ਨੇ ਗਿਲਾ ਕੀਤਾ, ਸਾਹਿਬਜ਼ਾਦਿਆਂ ਨੇ ਗਿਲਾ ਕੀਤਾ, ਮਾਤਾ ਗੁਜਰ ਕੌਰ ਨੇ ਗਿਲਾ ਕੀਤਾ? ਕਿਸੇ ਨੇ ਕੋਈ ਗਿਲਾ ਨਹੀਂ ਕੀਤਾ, ਜੋ ਹੋ ਗਿਆ ਬਸ ਪ੍ਰਵਾਨ। ਕੀ ਗੁਰੂ ਅਰਜਨ ਸਾਹਿਬ ਜੀ ਨੇ ਗਿਲਾ ਕੀਤਾ ਕਿ ਜਿੰਨੇ ਸਿੱਖ ਸ਼ਹੀਦ ਹੋਏ, ਬੀਬੀਆਂ ਹੋਏ, ਬੱਚੇ ਹੋਏ, ਗਲਾਂ ਦੇ ਵਿੱਚ ਕੱਟ-ਕੱਟ ਕੇ ਸਿਰ ਪਾਏ ਗਏ, ਸਰੀਰ ਪਾਏ ਗਏ ਬੱਚਿਆਂ ਦੇ, ਨੇਜਿਆਂ ਤੇ ਟੰਗੇ ਗਏ, ਕੀ ਉਹਨਾਂ ਨੇ ਗਿਲਾ ਕੀਤਾ? ਕਿਸੇ ਨੇ ਕੋਈ ਗਿਲਾ ਨਹੀਂ ਕੀਤਾ, ਕਿਉਂਕਿ ਜ਼ਿੰਦਗੀ ਦਾ ਪਾਰਟ ਹੈ। ਤੁਸੀਂ ਰੋਡ ਤੇ ਸਹੀ ਚੱਲ ਰਹੇ ਹੋ ਤੁਹਾਡੀ ਲਾਈਫ ਨੂੰ ਲੈ ਕੇ, ਪਰ ਹੋ ਸਕਦਾ ਸਾਹਮਣੇ ਕੋਈ ਗੱਡੀ ਠੋਕ ਦੇ, ਪਿੱਛੋਂ ਕੋਈ ਗੱਡੀ ਠੋਕ ਦੇ, ਕੋਈ ਦਰਖਤ ਡਿੱਗ ਜੇ, ਗੱਡੀ ਦਾ ਟਾਇਰ ਪੈਂਚਰ ਹੋ ਜਾਵੇ, ਗੱਡੀ ਪਲਟ ਜਾਵੇ ਆਟੋਮੈਟਿਕਲੀ, ਬ੍ਰੇਕ ਫੇਲ ਹੋ ਜਾਣ, ਕੁਝ ਵੀ ਹੋ ਸਕਦਾ, ਜ਼ਿੰਦਗੀ ਹੈ। ਚੱਲਦੇ ਫਿਰਦਿਆਂ ਬਹੁਤ ਕੁਝ ਐਸਾ ਜ਼ਿੰਦਗੀ ਵਿੱਚ ਹੈਪਨ ਹੋ ਜਾਂਦਾ ਹੈ, ਉਹਨੂੰ ਹੱਸ ਕੇ ਪ੍ਰਵਾਨ ਕਰਨਾ ਸਿੱਖੋ। ਆਸ ਰੱਖੋ ਵਾਹਿਗੁਰੂ ਤੇ, ਉਮੀਦ ਰੱਖੋ, ਜੋ ਹੋਊਗਾ ਜ਼ਿੰਦਗੀ ਦੇ ਵਿੱਚ ਹਮੇਸ਼ਾ ਚੰਗਾ ਹੋਊਗਾ, ਮਾੜਾ ਕਦੇ ਵੀ ਕੁਝ ਨਹੀਂ ਹੁੰਦਾ, ਕਦੇ ਵੀ ਕੁਝ ਮਾੜਾ ਨਹੀਂ ਵਾਪਰਦਾ। ਤੇ ਜਿਹੜੇ ਪਛਤਾਵਿਆਂ ਦੇ ਵਿੱਚ ਤੇ Overthinking ਦੇ ਵਿੱਚ ਪੈ ਜਾਂਦੇ ਨੇ, Overthinking ਇੱਕ ਐਸੀ ਬਿਮਾਰੀ ਹੈ ਜਿਹਦਾ ਹੱਲ ਕੋਈ ਨਹੀਂ, ਪਰ ਬੰਦੇ ਨੂੰ ਬਰਬਾਦ ਕਰਨ ਦੀ ਸ਼ਮਤਾ ਰੱਖਦੀ ਹੈ। ਕਿਉਂਕਿ ਸੋਚ, ਇੱਕ ਥਾਟ ਤੁਹਾਨੂੰ ਤੁਹਾਡੀ ਸੁਸਾਈਡ ਤੱਕ ਲਿਜਾ ਸਕਦਾ, ਤੁਹਾਨੂੰ ਪੱਖੇ ਤੇ ਲਟਕਾ ਸਕਦਾ, ਤੁਹਾਨੂੰ ਤੁਹਾਡੇ ਪਰਿਵਾਰ ਤੋਂ ਦੂਰ ਕਰ ਸਕਦਾ, ਤੁਹਾਨੂੰ ਆਪਣੀ ਹੀ ਨਿਗਾਹ ਵਿੱਚ ਡੇਗ ਸਕਦੀ ਹੈ ਤੁਹਾਡੀ Overthinking. ਇਸ ਕਰਕੇ ਕੁਝ ਨਾ ਸੋਚੋ, ਬਸ ਸੋਚੋ ਕਿ ਵਾਹਿਗੁਰੂ ਜੋ ਕਰਨਗੇ ਚੰਗਾ ਕਰਨਗੇ, ਜੋ ਹੋਊਗਾ ਚੰਗਾ ਹੋਊਗਾ, ਕਿਉਂਕਿ ਵਾਹਿਗੁਰੂ ਕੋਲ ਸਾਡੇ ਜ਼ਿੰਦਗੀ ਦਾ ਪਲਾਨ ਹੈ, ਸਾਡੀ ਜ਼ਿੰਦਗੀ ਦਾ ਸਭ ਕੁਝ ਹੈ। ਉਹਨੇ ਜੋ ਕਰਨਾ ਚੰਗਾ ਕਰਨਾ, ਕਦੇ ਉਹ ਮਾੜਾ ਕਰਦਾ ਹੀ ਨਹੀਂ, ਕਦੇ ਵੀ ਨਹੀਂ ਮਾੜਾ ਕਰਦਾ। ਪਰ ਮਾੜਾ ਬੀਜਿਓ ਨਾ, ਉਹ ਵਾਹਿਗੁਰੂ ਜ਼ਰੂਰ ਤੁਹਾਡਾ ਚੰਗਾ ਬੀਜਿਆ ਤੁਹਾਡੇ ਸਾਹਮਣੇ ਲੈ ਕੇ ਆਊਗਾ।
ਤਾਂ ਆਸ ਕਰਦਾ ਕਿ ਤੁਹਾਨੂੰ Overthinking ਬਾਰੇ ਇੰਨੀ ਕੁ ਇਸ ਵੀਡੀਓ ਦੇ ਵਿੱਚ ਬਹੁਤ ਕੁਝ ਸਮਝ ਆਇਆ ਹੋਵੇਗਾ। ਕਦੇ ਵੀ ਜ਼ਿਆਦਾ ਨਾ ਸੋਚੋ, ਵਾਹਿਗੁਰੂ ਤੇ ਭਰੋਸਾ ਰੱਖੋ। ਅਰਦਾਸ ਕਰੂੰਗਾ ਕਿ ਆਪ ਸਭ ਚੜ੍ਹਦੀ ਕਲਾ ਦੇ ਵਿੱਚ ਰਹੋ। ਜੇ ਚੈਨਲ ਤੇ ਹੁਣ ਤੱਕ ਜੁੜੇ ਹੋਏ ਹੋ ਤਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਅਗਾਂਹ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇ ਨਾਲ ਜੁੜੇ ਰਹਿਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਹੋਰਨਾਂ ਤੱਕ ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਵੀ ਕਰਿਓ ਤਾਂ ਕਿ ਮੇਰਾ ਵੀ ਹੌਸਲਾ ਵੱਧਦਾ ਹੈ, ਮੈਨੂੰ ਪਤਾ ਲੱਗਦਾ ਹੈ ਕਿੱਥੋਂ ਕੁ ਤੱਕ ਮੇਰੀ ਵੀਡੀਓ ਜਾਂਦੀ ਹੈ। ਸੋ ਫਿਰ ਦੁਬਾਰਾ ਮਿਲਾਂਗੇ ਜੀ। ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਦੇ ਵਿੱਚ ਰਹੋ, ਹੱਸਦੇ ਰਹੋ, ਖੁਸ਼ ਰਹੋ। ਵਾਹਿਗੁਰੂ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।